ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਬਣਾ ਰਹੇ ਹਾਂ ਜੀ ਮਟਰ। ਲਓ ਜੀ, ਅੱਜ ਹੈ ਜੀ ਮੇਲਾ, ਤੇ ਮੇਲੇ ਤੇ ਤੁਹਾਨੂੰ ਪਤਾ ਹੀ ਹੈ ਜੀ, ਵਧੀਆ ਨਹੀਂ ਲੱਗਦੇ ਮਟਰ। ਕੋਈ ਵੀ ਚੀਜ਼ ਲੈ ਲਓ, ਮੁੱਲ ਦੀ ਵਧੀਆ ਨਹੀਂ ਲੱਗਦੀ ਜੀ। ਤੇ ਆਪਾਂ ਤਾਂ ਘਰ ਹੀ ਬਣਾ ਲੈਂਦੇ ਹਾਂ। ਦੇਖੋ ਜੀ, ਆਹ ਬਣਾ ਲਏ ਜੀ ਮਟਰ। ਦੇਖ ਲਓ ਜੀ ਮਟਰ ਬਣਦੇ। ਦੱਸਣਾ ਤੁਸੀਂ ਮੇਰੇ ਮਟਰ ਵਧੀਆ ਹੋਏ ਨੇ। ਆਪਾਂ ਪਹਿਲਾਂ ਮੇਲੇ ਤੇ ਜਾ ਆਏ ਹਾਂ ਜੀ, ਲੈ ਕੇ ਕੁਛ ਆਏ ਨਹੀਂ ਖਾਣ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਮੁੱਲ ਦੀਆਂ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਜੀ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਪਕੌੜੇ। ਦੇਖੋ ਜੀ, ਉਹ ਦਿਖਾ ਦਿਆ ਉਹ ਤਾਂ। ਦੇਖੋ ਜੀ ਆਪਣੇ ਪਕੌੜੇ ਕਿੰਨੇ ਕ੍ਰਿਸਪੀ ਕ੍ਰਿਸਪੀ ਨੇ। ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਕਰਿਆ ਕਰੋ ਜੀ। ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਅੱਗੇ ਸ਼ੇਅਰ ਕਰਿਆ ਕਰੋ ਜੀ ਜ਼ਰੂਰ। ਲਓ ਜੀ, ਦੇਖੋ ਜੀ ਪਕੌੜੇ। ਲਓ ਜੀ, ਆਪਣੇ ਪਕੌੜੇ ਅੱਧੇ ਕੁ ਬਣ ਗਏ ਜੀ, ਥੋੜੇ ਜਿਹੇ ਰਹਿ ਗਏ, ਬਣਾ ਲਾਂਗੇ ਜੀ। ਤੇ ਆਪਾਂ ਮੇਲਾ ਕਰਤਾ ਸੈਲੀਬ੍ਰੇਟ, ਤੇ ਜਿਹਨੇ ਖਾਣੇ ਨੇ ਤੁਸੀਂ ਵੀ ਆ ਜਾਓ ਜੀ, ਆ ਲਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, ਬਾਏ ਬਾਏ।